addition ਜਿਹੜਾ ਗਾਂਟਾ ਦੇ ਵਿੱਚ ਜੇ ਜਿਹੜੀ ਲਈ ਸਹੀ ਹਮ ਤੋੜ ਜਾ ਤੂ ਲਗ ਨਾਲ ਉਹ ਗਨ ਛੋੜੇ ਬਰਾਡ ਲਗ ਨਾਲ ਉਹ ਆ ਸ਼ੁਰੂ ਕਰ ਹੈ ਕੋਈ ਨਾ ਰੁਕ ਹੈ ਕੋਈ ਸਾਈਡ ਤੇ ਉਹ ਮੈਟ ਠੀਕ ਹੈ ਕੋਈ ਅੱਗੇ ਨਹੀਂ ਗਨ ਛੋੜਾ ਹੈ

ओके मुझे पता है कि ये पार्टी के लिए ਕਿਹੜੇ ਪਿੰਡ ਤੇ ਝਗੜਾ ਹੋਇਆ ਤੇ ਫਾਇਰਿੰਗ ਹੋਈ ਹੈ। ਇਹ ਕੱਲ ਸ਼ਾਮ ਨੂੰ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਗੁਰਪ੍ਰੇਜਨਾ ਦਾ ਵਿਅਕਤੀ ਹੈ ਉਹ ਗਨ ਸ਼ਾਟ ਲੱਗਣ ਕਰਕੇ ਰਜਿੰਦਰਾ ਹਸਪੀਟਲ ਦਾਖਲ ਹੈ। ਉਸ ਤੋਂ ਬਾਅਦ ਤੁਰੰਤ ਅਸੀਂ ਆਈਓ ਨੂੰ ਉੱਥੇ ਭੇਜਿਆ ਤਾਂ ਉਹਨੇ ਆਪਣੇ ਬਿਆਨ ਵਿੱਚ ਚਾਰ ਬੰਦਿਆਂ ਦਾ ਬਾਇ ਨੇਮ ਤੇ ਪੰਜ ਪੰਜ ਛੇ ਬੰਦੇ ਉਹਨੇ ਅਨਨੋਨ ਲਿਖਾਇਆ। ਵੀ ਉਹਨਾਂ ਨੇ ਉੱਥੇ ਤੇ ਫਾਇਰਿੰਗ ਕੀਤੀ ਤੇ ਉਹਦੇ ਪੈਰ ਤੇ ਸ਼ਨ ਏਰੀਆ ਦੇ ਵਿੱਚ ਗੋਲੀ ਵਜੀ ਹੈ। ਜੋ ਜੇਰੇ ਇਲਾਜ ਆ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਮੁਕੱਦਮਾ ਨੰਬਰ 146 288 ਚ ਦਰਜ ਕਰ ਲਿਆ ਉਹਦੀ ਤਫ਼ਤੀਸ਼ ਅਜੇ ਚੱਲੀ ਤੇ ਇੰਤਜਿਹੜਿਆ ਕਾਰਨ ਕੀ ਬਣਿਆ ਹੁਣ ਤੱਕ ਮਤਲਬ ਜਿਹੜੀ ਫਾਇਰਿੰਗ ਹੋਈ ਫਿਲਹਾਲ ਉਹਨੇ ਦੱਸਿਆ ਕਿ ਉਹ ਉਹਦੀ ਕਿਸੇ ਰਿਸ਼ਤੇਦਾਰ ਨੂੰ ਪਰੇਸ਼ਾਨ ਕਰਦਾ ਸੀ ਤੇ ਉਹਨਾਂ ਦੀ ਫੋਨ ਤੇ ਵੀ ਤੂ ਤੂ ਮਮੇ ਹੋਈ ਸੀ ਜੀ ਤੇ ਅਜੇ ਕੋਈ ਰੈਸਟ ਹੋਇਆ ਨਹੀਂ ਜੀ ਅਜੇ ਤੱਕ ਕੋਈ ਰੈਸਟ ਨਹੀਂ ਜੀ ਜਿਹੜੇ ਇਲਾਜ ਕਿੱਥੇ ਉਹਨਾਂ ਬਿਖਾਇਆ ਰਜਿੰਦਰ ਹਸਪੀਟਲ ਤੇ ठीकु आहे स्टेबल कंडीशन कई ब हांजी हांजी